ਲਾਈਵ ਹੋਣ।
ਅਸੀਂ ਇਹਦੀ ਗਹਿਨ ਪੜਤਾਲ ਕਰਦੇ ਪਏ ਹਾਂ ਤੇ ਸਾਡੇ ਕੋਲ ਕੁਝ ਕਲੂਜ਼ ਵੀ ਹੈਗੇ, ਲੀਡਸ ਵੀ ਹੈਗੇ ਤੇ ਅਸੀਂ ਬਹੁਤ ਛੇਤੀ ਇਹਨੂੰ ਕ੍ਰੈਕ ਕਰਾਂਗੇ। ਤੇ
ਜ਼ਮੀਨ ਥੋੜੀ ਥੋੜੀ ਹੈ ਸਾਰੇ ਇਹਨਾਂ ਕੋਲੇ, ਦੋ ਦੋ ਕਨਾਲਾਂ ਆਈ ਹੈ, ਛੇ ਭਰਾ ਹੈ।
ਕਾਰੋਬਾਰ ਕੀ ਹੈ?
ਕਾਰੋਬਾਰ ਬੱਕਰੀਆਂ ਦਾ ਧੰਦਾ ਸੀ ਇਹਦਾ।
ਓਕੇ।
ਹਾਂਜੀ।
ਹੁਣ ਸਾਨੂੰ ਤਾਂ ਘੰਟਾ ਪਹਿਲਾਂ ਹੀ, ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਪੂਰਾ Faridkot ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਤੇ ਪੂਰੀ ਸਾਡੀ ਟੀਮਾਂ ਹੈਗੀਆਂ, ਵੱਖ-ਵੱਖ ਟੀਮਾਂ ਸੀ ਆਈ ਏ ਦੀ, ਥਾਣੇ ਦੀ, ਡੀਐਸਪੀ, ਸਾਡਾ ਰਿਸਪੌਂਸ ਜਿਹੜਾ ਹੈਗਾ ਉਹ ਇਮੀਡੀਏਟ ਹੈਗਾ ਤੇ ਬਹੁਤ ਛੇਤੀ ਅਸੀਂ ਇਹਦਾ ਸਾਰਾ ਕੁਝ ਇਹ ਕੱਢ ਲਾਂਗੇ ਤੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਅੱਜ ਦਿਨ ਚੜ੍ਹਦੇ ਹੀ ਵੱਡੀ ਵਾ'ਰਦਾ'ਤ ਦੀ ਖਬਰ ਆ ਗਈ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਵਿੱਚ ਬੀਤੀ ਰਾਤ ਇੱਕ ਵਿਅਕਤੀ ਦਾ ਕ'ਤਲ ਕਰ ਦਿੱਤਾ ਗਿਆ। ਇਹ ਪਿਆਰਾ ਸਿੰਘ ਨਾਮ ਦਾ ਵਿਅਕਤੀ, ਪੰਜਾਹ ਸਾਲ ਦੇ ਕਰੀਬ ਇਸ ਦੀ ਉਮਰ ਆ ਤੇ ਬੱਕਰੀਆਂ ਚਰਾਉਣ ਦਾ ਕੰਮ ਕਰਦਾ ਸੀ। ਇਸ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਸੀ ਤੇ ਉਸ ਦੀ ਲਾਸ਼ ਅੱਜ ਉਸ ਦੇ ਘਰੋਂ, ਜਿੱਥੇ ਵਾੜਾ ਉਸਦਾ ਬੱਕਰੀਆਂ ਵਾਲਾ, ਉੱਥੋਂ ਹੀ ਮਿਲੀ ਆ। ਮੌਕੇ ਤੇ ਡੀਐਸਪੀ ਸਰਦਾਰ ਸ਼ਮਸ਼ੇਰ ਸਿੰਘ ਪੂਰੀ ਪੁਲਿਸ ਟੀਮ ਲੈ ਕੇ ਪਹੁੰਚੇ ਹੋਏ ਆ, ਮੁਆਇਨਾ ਕਰ ਰਹੇ ਆ। ਡੌਗ ਸਕੁਐਡ ਉਹਨਾਂ ਦੇ ਨਾਲ ਆ, ਫੋਰੈਂਸਿਕ ਟੀਮ ਉਹਨਾਂ ਦੇ ਨਾਲ ਆ ਤੇ ਹੋਰ ਬਹੁਤ ਸਾਰੀਆਂ ਪੁਲਿਸ ਦੀਆਂ ਟੀਮਾਂ ਉੱਥੇ ਪਹੁੰਚੀਆਂ ਹੋਈਆਂ ਤਾਂ ਕਿ ਕਾਤਲਾਂ ਦਾ ਪਤਾ ਲਗਾਇਆ ਜਾ ਸਕੇ। ਜਿਹੜੇ ਡੌਗ ਸਕੁਐਡ ਆ, ਉਹ ਸਮੈਲ ਕਰਕੇ, ਸੁੰਘ ਕੇ ਉਹਨਾਂ ਦਾ ਪਤਾ ਲਗਾਉਣ ਦੇ ਵਿੱਚ ਲੱਗੇ ਹੋਏ ਆ। ਆਸੇ-ਪਾਸੇ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਤਾਂ ਕਿ ਕੋਈ ਸੁਰਾਗ ਮਿਲ ਸਕੇ। ਮੌਕੇ ਦਾ ਜਾਇਜ਼ਾ ਲੈਣ ਲਈ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਆਪਣੀ ਪੂਰੀ ਟੀਮ ਦੇ ਨਾਲ ਉੱਥੇ ਪਹੁੰਚ ਚੁੱਕੇ ਆ ਤੇ ਉਹਨਾਂ ਨੇ ਇਸ ਕ'ਤਲ ਬਾਰੇ ਜਾਣਕਾਰੀ ਵੀ ਦਿੱਤੀ ਹੈ ਤੇ ਕ'ਤਲ ਦੀ ਪੁਸ਼ਟੀ ਵੀ ਕੀਤੀ ਹੈ ਤੇ ਦਾਅਵਾ ਕੀਤਾ ਹੈ ਕਿ ਜਲਦੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਘਟਨਾ ਵਾਪਰੀ ਹੈਗੀ?
ਇਹ ਘਟਨਾ ਇੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ ਤੇ ਸਾਨੂੰ ਸਵੇਰੇ ਜਿਵੇਂ ਹੀ ਇਨਫੋਰਮੇਸ਼ਨ ਮਿਲੀ ਤੇ ਸਾਡੀ ਐਸਐਚਓ ਤੇ ਸਾਰੇ ਸੀਨੀਅਰ ਅਫਸਰ, ਦੋ ਡੀਐਸਪੀਜ਼, ਇੱਕ S P and now myself, we have come to the spot ਤੇ ਅਸੀਂ ਪੂਰੀ ਗਊ ਤਰੀਕੇ ਤੋਂ ਅਸੀਂ ਇਹਦੀ ਗਹਿਨ ਪੜਤਾਲ ਕਰਦੇ ਪਏ ਹਾਂ ਤੇ ਸਾਡੇ ਕੋਲ ਕੁਝ ਕਲੂਜ਼ ਵੀ ਹੈਗੇ, ਲੀਡਸ ਵੀ ਹੈਗੇ ਤੇ ਅਸੀਂ ਬਹੁਤ ਛੇਤੀ ਇਹਨੂੰ ਕ੍ਰੈਕ ਕਰਾਂਗੇ ਤੇ ਤੁਹਾਡੇ ਸਾਹਮਣੇ ਪੂਰੀ ਸੱਚਾਈ ਅਸੀਂ ਲੈ ਕੇ ਆਵਾਂਗੇ।
ਇਹ ਮਰਡਰ ਦਾ ਕਿਸ ਹੈ ਜਾਂ ਲੁੱਟ ਖੋਹ ਦਾ ਕਿਸ ਕਿਸ ਤਰ੍ਹਾਂ ਦਾ ਦਿਖ ਰਿਹਾ?
It is too early to say. ਹੁਣ ਸਾਨੂੰ ਤਾਂ ਘੰਟਾ ਪਹਿਲਾਂ ਹੀ, ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਪੂਰਾ Faridkot ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਤੇ ਪੂਰੀ ਸਾਡੀ ਟੀਮਾਂ ਹੈਗੀਆਂ, ਵੱਖ-ਵੱਖ ਟੀਮਾਂ ਸੀ ਆਈ ਏ ਦੀ, ਥਾਣੇ ਦੀ, ਡੀਐਸਪੀ, ਸਾਡਾ ਰਿਸਪੌਂਸ ਜਿਹੜਾ ਹੈਗਾ ਉਹ ਇਮੀਡੀਏਟ ਹੈਗਾ ਤੇ ਬਹੁਤ ਛੇਤੀ ਅਸੀਂ ਇਹਦਾ ਸਾਰਾ ਕੁਝ ਇਹ ਕੱਢ ਲਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
Thank you. Thank you. ਹਾਂਜੀ।
ਪਿਆਰਾ ਸਿੰਘ ਦੇ ਘਰ ਵਾਲੀ ਆਪਣੇ ਘਰ ਗਈ ਸੀ।
ਹੂੰ।
ਉਹਨਾਂ ਨੇ ਦੱਸਿਆ ਵੀ ਮੇਰੇ ਘਰ ਵਾਲੇ ਦਾ ਕਿਸੇ ਨੇ ਸੱਟਾ ਮਾਰ ਕੇ ਕ'ਤਲ ਕਰਤਾ ਜੀ।
ਹੂੰ।
ਬਾਅਦ ਦੇ ਵਿੱਚ ਅਸੀਂ ਉੱਥੇ ਮੈਡਮ ਐਸਐਚਓ ਨੂੰ ਰਿਪੋਰਟ ਕਰਤੀ।
ਹੂੰ।
ਇਹ ਕਾਰਨ ਨਹੀਂ ਪਤਾ ਲੱਗਿਆ ਕੀ ਹੋਇਆ ਜੀ ਇਹ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ, ਬੰਦਾ ਤਾਂ ਬਹੁਤ ਚੰਗਾ ਸੀ ਜੀ।
ਅੱਛਾ ਜੀ।
ਹਾਂਜੀ।
ਇਹ ਪਿੰਡ ਦੇ ਵਿੱਚ ਇਕੱਲੇ ਹੀ, ਇੱਥੇ ਖੇਤ ਦੇ ਵਿੱਚ ਇਕੱਲੇ ਰਹਿੰਦੇ ਸੀ?
ਹਾਂਜੀ, ਖੇਤ 'ਚ ਇਕੱਲੇ ਰਹਿੰਦੇ ਸੀ।
ਇਹਨਾਂ ਦੇ ਜਵਾਕ ਕੋਈ?
ਜਵਾਕ ਛੇ ਕੁੜੀਆਂ ਜੀ ਇਹਦੇ।
ਅੱਛਾ।
ਹਾਂਜੀ, ਤਿੰਨ ਕੁੜੀਆਂ ਵਿਆਹੀਆਂ, ਤਿੰਨ ਕੁੜੀਆਂ ਕੁਆਰੀਆਂ।
ਜਦੋਂ ਜਦੋਂ ਘਟਨਾ ਹੋਈ, ਇਹ ਬੱਚੇ ਵੀ ਇਹਨਾਂ ਦੇ ਇੱਥੇ ਹੀ ਸੀਗੇ?
ਬੇਟਾ ਹੈ ਨਹੀਂ ਗਾ। ਨਹੀਂ, ਬੱਚੇ ਹੈ ਨਹੀਂ ਸੀ। ਉਹ ਕਹਿੰਦੇ, ਉਹਦੇ ਘਰ ਵਾਲੀ ਕਹਿੰਦੀ ਵੀ ਅਸੀਂ ਕੱਲ ਨਾ ਚੇ ਸਿੰਘ ਵਾਲੀ ਇਹਨਾਂ ਦੀ ਬੇਟੀ ਵਿਆਹੀ ਇੱਕ, ਉਹਨੂੰ ਬੱਚਾ ਹੋਣ ਵਾਲਾ ਸੀ, ਵੀ ਉੱਥੇ ਰਾਤ ਉੱਥੇ ਗਏ ਸੀ ਅਸੀਂ ਉੱਥੇ।
ਹਾਂਜੀ। ਹੂੰ। ਇਹ ਕਿੰਨੇ ਕੁ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ?
ਤੇ ਰਾਤ?
ਹਾਂਜੀ, ਜਦੋਂ ਇਹ ਹਾਦਸਾ ਵਾਪਰਿਆ ਇਹ।
ਨਹੀਂ, ਹਾਦਸੇ ਦਾ ਨਹੀਂ ਪਤਾ ਸਰ, ਪਰ ਅੱਜ ਸਵੇਰ ਅੱਠ ਵੱਜ ਕੇ ਵੀਹ ਮਿੰਟ ਤੇ ਮੈਨੂੰ ਤਾਂ ਪਤਾ ਲੱਗਿਆ ਜੀ।
ਇਹ ਕਿੰਨੇ ਵਜੇ ਅੱਜ ਪਤਾ ਲੱਗਿਆ ਤੁਹਾਨੂੰ?
ਨਾਲ ਕੋਈ ਲੜਾਈ ਝਗੜਾ ਜਾਂ?
ਨਹੀਂ ਜੀ ਨਹੀਂ, ਇਹਨਾਂ ਤਾਂ ਬਹੁਤ ਜ਼ਿਆਦਾ ਸ਼ਰੀਫ ਸੀ ਬੰਦਾ ਜੀ।
ਠੀਕ ਹੈ ਜੀ। ਕੀ ਇਹਨਾਂ ਦਾ ਮਤਲਬ ਵੀ ਜ਼ਮੀਨ ਜਮੂਨ ਦੇ ਮਾਲਕ ਆ ਜਾਂ ਕੋਈ ਮੇ- ਕੀ?
ਜ਼ਮੀਨ ਥੋੜੀ ਥੋੜੀ ਹੈ ਸਰ ਇਹਨਾਂ ਕੋਲੇ, ਦੋ ਦੋ ਕਨਾਲਾਂ ਹੈ, ਇਹ ਛੇ ਭਰਾ ਹੈ।
ਓਕੇ। ਕਾਰੋਬਾਰ ਕੀ ਹੈ ਜੀ?
ਕਾਰੋਬਾਰ ਬੱਕਰੀਆਂ ਦਾ ਧੰਦਾ ਸੀ ਇਹਦਾ।
ਓਕੇ।
ਹਾਂਜੀ।
ਬੱਚੇ?
ਦੋ ਡੀ।